ਦਸੂਹਾ ਦੇ ਨੌਜਵਾਨ ਦੀ ਅਮਰੀਕਾ 'ਚ ਹੋਈ ਮੌਤ, ਸਮੁੰਦਰ 'ਚ ਨਹਾਉਣ ਵੇਲੇ ਡੁੱਬਣ ਨਾਲ ਹੋਈ ਮੌਤ।
ਭਾਜੀ ਕੀ ਨਾਮ ਤੁਹਾਡਾ ਬਲਜੀਤ ਸਿੰਘ ਜੀ ਅਹ ਤੁਹਾਡੇ ਬੇਟੇ ਮਨਪ੍ਰੀਤ ਨੂੰ ਕਿੰਨਾ ਸਮਾਂ ਹੋ ਗਿਆ ਸੀ ਅਮਰੀਕਾ ਗਏ ਨੂੰ ਔਰ ਕਿਸ ਤਰ੍ਹਾਂ ਉਹਦੀ ਹਾਦਸੇ 'ਚ ਮੌਤ ਹੋਈ
ਬਲਜੀਤ ਸਿੰਘ। ਦੇਖੋ ਜੀ, ਉਹਨੂੰ ਗਏ ਨੂੰ 2019 ਦਾ ਗਿਆ ਸੀਗਾ ਜੀ ਤੇ 22 ਸਾਲ ਉਹਦੀ ਉਮਰ ਹੋ ਗਈ। ਤੇ
ਪੰਜ ਸਾਲ
ਹਾਂ ਹਾਂ
ਪੰਜ ਸਾਲ ਕੰਪਲੀਟ ਹੋ।
ਛੇ ਛੇਵਾਂ ਸਾਲ ਲੱਗਾ ਸੀ ਜੀ।
ਤੁਹਾਨੂੰ ਕਦੋਂ ਪਤਾ ਲੱਗਦਾ ਕਿ ਬੇਟੇ ਨਾਲ ਇਸ ਤਰ੍ਹਾਂ ਹਾਦਸਾ ਵਾਪਰਿਆ
ਸਾਨੂੰ ਰਾਤ 11 ਵਜੇ ਪਤਾ ਲੱਗਾ ਜੀ।
ਕੀ ਕਾਰਨ ਕੀ ਸੀਗਾ ਕਿਸ ਤਰ੍ਹਾਂ ਹੋਈ ਮੌਤ?
ਇਹ ਦੇਖੋ ਜੀ, ਰੈਸਟੋਰੈਂਟ ਚੋਂ ਕੰਮ ਤੋਂ ਆਏ ਸੀਗੇ, ਇੱਕ ਮੁੰਡਾ ਹੋਰ ਸੀ ਨਾਲ ਤੇ ਨਹਾਉਣ ਗਏ ਸੀਗੇ ਤੇ ਉਹ ਦੂਸਰੇ ਮੁੰਡੇ ਦਾ ਫੋਨ ਆ ਗਿਆ ਤੇ ਉਹ ਫੋਨ ਕਰਨ ਪਿਆ, ਇਹਨੇ ਪਾਣੀ 'ਚ ਛਾਲ ਮਾਰਤੀ, ਪਾਣੀ ਡੂੰਘਾ ਸੀਗਾ ਤੇ ਉਹ ਉਹ ਮੁੰਡੇ ਨੇ ਦੂਜੇ ਨੇ ਕੋਸ਼ਿਸ਼ ਕੀਤੀ ਕੱਢਣ ਦੀ ਪਰ ਉਹਦੇ ਕੋਲ ਨਿਕਲਿਆ ਨਹੀਂ ਤੇ ਫੇਰ ਮਤਲਬ ਉਹਨਾਂ ਪੁਲਿਸ ਵਾਲੇ ਬੁਲਾਏ, ਪੁਲਿਸ ਵਾਲੇ ਬੁਲਾ ਕੇ ਤੇ ਫੇਰ ਮਤਲਬ ਪੁਲਿਸ ਵਾਲਿਆਂ ਨੇ ਕੱਢਿਆ।
ਤੁਹਾਨੂੰ ਰਾਤ ਪਤਾ ਲੱਗਾ ਫਿਰ ਤੁਹਾਨੂੰ
ਹਾਂਜੀ, ਰਾਤ ਪਤਾ ਲੱਗਾ।
ਲਾਸਟ ਕਦੋਂ ਗੱਲਬਾਤ ਹੋਈ ਬੇਟੇ ਨਾਲ?
ਲਾਸਟ ਦੀ ਪਰਸੋਂ ਹੀ ਰਾਤ ਨੂੰ 11 ਵਜੇ, 11 ਵਜੇ ਡੇਲੀ ਫੋਨ ਆਉਂਦਾ ਸੀ ਰਾਤ ਨੂੰ।
ਕੀ ਕਹਿੰਦਾ ਸੀ ਉਹ?
ਮਤਲਬ ਠੀਕ ਠਾਕ ਕੰਮ ਤੇ ਜਾਂਦਾ, ਠੀਕ ਠਾਕ, ਮਤਲਬ ਕੋਈ ਪ੍ਰੋਬਲਮ ਨਹੀਂ ਹੈਗੀ ਤੇ ਰੈਸਟੋਰੈਂਟ 'ਚ ਕੰਮ ਜਾਂਦਾ ਸੀ ਉਹ।
ਇਕਲੌਤਾ ਬੇਟਾ ਸੀ ਇਕਲੌਤਾ ਬੇਟਾ ਸੀ ਤੁਹਾਡਾ
ਹਾਂਜੀ ਹਾਂਜੀ, ਲੋਕਾਂ ਦਾ
ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ ਕੇਂਦਰ ਸਰਕਾਰ ਤੋਂ?
ਪੰਜਾਬ ਸਰਕਾਰ ਕੋਲ ਇਹੀ ਮੰਗ ਕਰਦੇ ਹਾਂ, ਮਤਲਬ ਸਾਡੀ ਡੈੱਡ ਬੋਡੀ ਸਾਨੂੰ ਮਿਲ ਜਾਣੀ ਚਾਹੀਦੀ ਹੈ।
ਜੀ ਅਹ, ਤੁਹਾਡਾ ਬੇਟੇ ਨਾਲ ਆਖਰੀ ਵਾਰ ਤੁਹਾਡੀ ਕੀ ਗੱਲਬਾਤ ਹੋਈ ਸੀ?
ਪਰਸੋਂ ਹੋਈ, ਕਹਿੰਦਾ ਮੰਮੀ ਮੈਂ ਰੈਸਟੋਰੈਂਟ 'ਚ ਲੱਗ ਗਿਆ, ਮੈਂ ਕੱਲ੍ਹ ਨੂੰ ਫੋਨ ਕਰੂੰਗਾ, ਹੁਣ ਮੈਂ ਬਿਜੀ ਹਾਂ। ਕੱਲ੍ਹ ਨਹੀਂ ਮੇਰੇ ਨਾਲ ਗੱਲ ਹੋਈ, ਪਰਸੋਂ ਹੋਈ ਸਾਢੇ ਗਿਆਰਾਂ ਵਜੇ ਗੱਲ।
ਹੂੰ
ਉਹ ਤੋਂ ਬਾਅਦ ਕੱਲ੍ਹ ਨਹੀਂ ਫੋਨ ਆਇਆ, ਰਾਤ ਪਤਾ ਲੱਗ ਗਿਆ ਵੀ ਇਹ ਗੱਲ ਹੋ ਗਈ ਹੈ, ਮਤਲਬ ਆਹ ਕੋਈ ਕੇਸ ਹੋ ਗਿਆ ਇਹਦਾ। ਤਾਂ ਅੱਜ ਮੁੜ ਕੇ ਮੈਨੂੰ ਇਹੋ ਮੈਂ ਕੇਂਦਰ ਸਰਕਾਰ ਤੋਂ ਕਹਿੰਦੀ ਮੇਰੇ ਪੁੱਤ ਦੀ ਡੈੱਡ ਬੋਡੀ ਇੱਥੇ ਲਿਆ ਦਿਓ, ਮੈਂ ਆਪਣੇ ਪੁੱਤ ਦਾ ਮੂੰਹ ਦੇਖ ਲਾਂ। ਉਹ ਮੇਰਾ ਪੁੱਤ ਨਹੀਂ ਲੱਭਣਾ।
ਭੈਣ ਜੀ ਇਕਲੌਤਾ ਬੇਟਾ ਸੀ ਤੁਹਾਡਾ
ਹਾਂਜੀ, ਇਕਲੌਤਾ ਬੇਟਾ ਹੀ ਮੇਰਾ।
ਕਿੰਨੀ
ਕਿੰਨੇ ਸਾਲ ਤੋਂ ਤੁਸੀਂ ਬਾਹਰ ਰਹਿ ਰਹੇ ਹੋ
ਬਾਹਰ ਨੂੰ ਹੋ ਗਏ ਚਾਰ ਪੰਜ ਪੰਜ ਸਾਲ ਹੋ ਗਏ ਗਏ ਨੂੰ।
ਬੇਟੇ ਦੀ ਕਿੰਨੀ ਉਮਰ ਸੀ?
ਤੇਈ ਸਾਲ ਉਮਰ ਸੀ ਬੇਟੇ ਦੀ, ਬਾਈ ਸਾਲ।
ਕਿ ਤੁਸੀਂ ਅਮ, ਉਹਦਾ ਵਿਆਹ ਦਾ ਕੁਝ ਸੋਚਿਆ ਸੀ ਕਿ ਵਿਆਹ ਕਰਨਾ ਬੱਚੇ ਦਾ
ਨਹੀਂ, ਹਜੇ ਤਾਂ ਕਰਦੇ ਸੀ, ਉੱਥੇ ਲੱਗੇ ਸੀ ਕੰਮ, ਹਜੇ ਨਹੀਂ ਆਏ, ਹਜੇ ਤਾਂ ਆਉਣੇ ਸੀ ਕੰਮ ਤੋਂ। ਦੋ ਤਿੰਨ ਸਾਲ ਕਹਿੰਦਾ ਮੰਮੀ ਮੈਂ ਲਾ ਕੇ ਫੇਰ ਆਉਣਾ। ਮੇਰਾ ਪੁੱਤ ਪਤਾ ਨਹੀਂ ਕਦੋਂ ਆਉਣਾ।
ਮਨਪ੍ਰੀਤ ਤੁਹਾਡਾ ਬ੍ਰਦਰ ਸੀ ਵੱਡਾ ਬ੍ਰਦਰ ਕਦੋਂ ਪਤਾ ਲੱਗਾ ਕਿ ਬ੍ਰਦਰ ਨਾਲ ਇਸ ਤਰ੍ਹਾਂ ਹਾਦਸਾ ਵਾਪਰ ਗਿਆ
ਹਾਂਜੀ ਮੇਰਾ ਬ੍ਰਦਰ ਸੀਗਾ ਹਾਂਜੀ। ਕੱਲ੍ਹ ਰਾਤ ਪਤਾ ਲੱਗਾ ਸਾਨੂੰ ਗਿਆਰਾਂ ਵਜੇ।
ਕਿਸ ਤਰ੍ਹਾਂ ਪਤਾ ਲੱਗਾ ਸੀ
ਉਹ ਜਿਹੜੇ ਗਰੰਟੀ ਵਾਲੇ ਸੀਗੇ ਉਹਨਾਂ ਨੇ ਰੱਖਿਆ ਸੀ ਉਹਨੂੰ ਉਹਨਾਂ ਦੇ ਥਰੂ ਪਤਾ ਲੱਗਾ ਸਾਨੂੰ।
ਤੇ ਤੁਹਾਡਾ ਭੈਣ ਭਰਾ ਦਾ ਰਿਸ਼ਤਾ ਕਿਸ ਤਰ੍ਹਾਂ ਦਾ ਸੀਗਾ ਤੇ ਫੋਨ ਤੇ ਗੱਲਬਾਤ ਹੁੰਦੀ ਰਹਿੰਦੀ ਸੀ
ਵਧੀਆ ਸੀਗਾ ਮਤਲਬ ਬਹੁਤ ਪਿਆਰ ਕਰਦੇ ਸੀ ਇੱਕ ਦੂਸਰੇ ਨੂੰ ਅਸੀਂ। ਫੋਨ 'ਤੇ ਗੱਲਬਾਤ ਹੁੰਦੀ ਸੀਗੀ।
ਕੀ ਕਹਿੰਦੇ ਸੀਗੇ ਤੁਹਾਡੇ ਨਾਲ ਫੋਨ ਤੇ ਗੱਲ?
ਕੁਛ ਨਹੀਂ ਠੀਕ ਠਾਕ ਹੀ ਕਹਿੰਦੇ ਹੋਰ ਕੋਈ ਫਾਲਤੂ ਗੱਲ ਨਹੀਂ ਕਰਦੇ ਮੈਨੂੰ।
ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ ਕੇਂਦਰ ਸਰਕਾਰ ਤੋਂ?
ਕਿ ਉਹਦੀ ਡੈੱਡ ਬੋਡੀ ਛੇਤੀ ਤੋਂ ਛੇਤੀ ਇੱਥੇ ਲਿਆਈ ਜਾਵੇ, ਅਸੀਂ ਉਹਦਾ ਮੂੰਹ ਦੇਖੀਏ ਲਾਸਟ ਵਾਰ ਅਤੇ ਅੰਤਿਮ ਸੰਸਕਾਰ ਇੱਥੇ ਕੀਤਾ ਜਾਵੇ ਉਹਦਾ।
ਇਹ ਜੀ ਸਾਡੇ ਪਿੰਡ ਦੇ ਵਿੱਚ ਚੌਥੀ ਘਟਨਾ ਹੋ ਗਈ, ਤਿੰਨ ਘਟਨਾਵਾਂ ਇਹ ਤੋਂ ਪਹਿਲਾਂ ਵਿਦੇਸ਼ ਦੇ ਵਿੱਚ ਹੋ ਗਈਆਂ, ਦੋ ਅਮਰੀਕਾ ਦੇ ਵਿੱਚ ਸੀ, ਇੱਕ ਫਰਾਂਸ ਵਿੱਚ, ਇਹ ਫਿਰ ਹੁਣ ਅਮਰੀਕਾ ਦੇ ਵਿੱਚ ਸੈਟਲ ਸ਼ਹਿਰ ਦੇ ਵਿੱਚ ਇਹ ਕਾਕੇ ਦੀ ਮਤਲਬ ਡੈਥ ਹੋ ਗਈ ਆ ਤੇ ਬਹੁਤ ਮੰਦਭਾਗੀ ਅ, ਮਤਲਬ ਖਬਰ ਮਿਲੀ ਆ।
ਪਰਿਵਾਰ ਦੀ ਕਿਹੋ ਜਿਹੀ ਹਾਲਤ ਗੱਲ
ਪਰਿਵਾਰ ਦੀ ਮਿਲੀ ਜੁਲੀ ਇੱਕ, ਅ, ਹਾਲਤ ਹੈਗੀ ਆ, ਪਰ ਚਲੋ ਅ, ਡੈਡੀ ਉਹਨਾਂ ਦੇ ਰਿਟਾਇਰਡ ਮਤਲਬ ਹੈਗੇ ਆ, ਆਰਮੀ ਚੋਂ ਰਿਟਾਇਰ ਆ ਤੇ ਚਲੋ ਠੀਕ ਠਾਕ ਸੀ।
ਜੀ।
ਚਲੋ ਥੋੜ੍ਹੀ ਬਹੁਤੀ ਉਹਨੇ ਵੀ ਕਾਕੇ ਨੇ ਵੀ ਬਾਹਰ ਕਮਾਈ ਕੀਤੀ ਹੋਊਗੀ ਥੋੜ੍ਹਾ ਬਹੁਤਾ, ਪਰ ਹੁਣ ਇਸ ਵੇਲੇ ਮ, ਚਲੋ ਉਹਨਾਂ ਦੇ ਅਸੀਂ ਪ- ਪੰਜਾਬ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ ਵੀ ਅ, ਸ- ਕੇਂਦਰ ਸਰਕਾਰ ਸਰਕਾਰ ਕੋਲੋਂ ਵੀ ਉਹਨਾਂ ਦਾ ਵਿਦੇਸ਼ ਮੰਤਰਾਲਾ ਜਿਹੜਾ ਉਹ ਜਲਦੀ ਤੋਂ ਜਲਦੀ ਇਹਨਾਂ ਦੀ ਡੈੱਡ ਬੋਡੀ ਜਿਹੜੀ ਉਹ ਚਲੋ ਲਿਆ ਦੇਵੇ, ਕਿਉਂਕਿ ਪ- ਪਰਿਵਾਰ ਆ ਉਹਦੀ ਅੰਤਮ ਕਿਰਿਆ ਜਿਹੜੀ ਜੋ ਵੀ ਹੈਗੀ ਆ ਉਹ ਕਰ ਲੈਣ ਆਪਣੇ ਹੱਥੀਂ ਤੇ ਮਤਲਬ ਇਹੋ ਹੀ।